ਕਿਸਾਨ ਭਰਾਵੋ, ਮੇਰੇ ਇੱਕ ਸਾਈਡ ਤੇ ਨਾ ਤੁਸੀਂ ਵੀਡੀਓ ਚੱਲਦੀ ਹੋਈ ਦੇਖ ਰਹੇ ਹੈਗੇ ਹੋ। ਝੋਨਾ ਲੱਗੇ ਨੂੰ 20-25 ਦਿਨ ਹੋਏ ਹੈਗੇ, ਨਿਸਰਿਆ ਆ, 80% ਨਿਸਾਰਾ ਹੋ ਗਿਆ। ਲਗਭਗ ਹਰੇਕ ਤੀਜੇ ਚੌਥੇ ਬੂਟੇ ਦੇ ਵਿੱਚ ਬੱਲੀ ਆ ਗਈ, ਕਿਸੇ ਦੀ ਬੱਲੀ ਬਾਹਰ ਵੀ ਨਿਕਲੀ ਖੜੀ ਹੈਗੀ ਹੈ, ਅਗੇਤਾ ਨਿਸਾਰਾ ਹੋ ਗਿਆ। ਦੇਖੋ, ਮੈਨੂੰ ਤਾਂ ਇੱਦਾਂ ਲੱਗਦਾ ਹੈਗਾ ਵੀ ਇਹ ਚੀਜ਼ ਦਾ ਕੋਈ ਹੱਲ ਨਹੀਂ ਹੈਗਾ। ਜੇ ਤੁਹਾਡੇ ਕੋਲੇ ਕੋਈ ਹੱਲ ਹੈਗਾ, ਆਪਾਂ ਨੂੰ ਕਿਸੇ ਲਿਟਰੇਚਰ ਦੀ ਲੋੜ ਨਹੀਂ, ਆਪਾਂ ਉਸ 'ਤੇ ਕੰਮ ਕਰਕੇ ਹੋਰ ਨਿਖਾਰ ਕਰ ਲਾਂਗੇ, ਸਾਰਿਆਂ ਨੂੰ ਦੱਸ ਦਿਆਂਗੇ। ਪਰ ਮੇਰੀ ਇੱਕ ਬੇਨਤੀ ਆ, ਇਹ ਹੋਇਆ ਕਿਉਂ ਇਹ ਪਤਾ ਹੋਣਾ ਚਾਹੀਦਾ। ਇਹਦੇ ਹੋਣ ਦਾ ਸਭ ਤੋਂ ਵੱਡਾ ਕਾਰਨ ਕੀ ਹੈਗਾ? ਪਨੀਰੀ ਦਾ ਪੱਕੜ ਹੋਣਾ। ਇਹ ਜ਼ਿਆਦਾਤਰ ਘੱਟ ਸਮੇਂ ਵਾਲੀਆਂ ਕਿਸਮਾਂ ਵਿੱਚ ਹੀ ਹੁੰਦੀਆਂ, ਜਿਵੇਂ ਕਣਕ ਨਾਲੀ ਚੜ੍ਹ ਜਾਂਦੀ ਹੁੰਦੀ ਹੈ। ਜੇ ਝੋਨੇ ਦੀ ਪਨੀਰੀ ਆਪਾਂ 40 ਦਿਨ ਦੀ, 45 ਦਿਨ ਦੀ, 50 ਦਿਨ ਦੀ ਕਰ ਲਾਂਗੇ, ਲੰਬੇ ਸਮੇਂ ਦੀਆਂ ਕਿਸਮਾਂ ਨੂੰ ਤਾਂ ਕੁਛ ਨਹੀਂ ਹੁੰਦਾ, ਉੱਪਰੋਂ ਕੱਟ ਕੇ ਲਾ ਦਿੰਦੇ ਹਾਂ, ਬੂਟਾ ਬਹੁਤ ਬਣਾ ਜਾਂਦੀਆਂ, ਥੋੜ੍ਹੀ ਜਿਹੀ ਖਾਦ ਵੱਧ ਪਾ ਦਿਓ ਇੱਕ ਵਾਰੀ ਹੈਵੀ ਡੋਜ਼, ਠੀਕ ਹੋ ਜਾਂਦੀਆਂ। ਪਰ ਕੋਈ ਕੋਈ ਬੂਟਾ ਹੋਵੇ, ਕੋਈ 1000 ਚੋਂ ਇੱਕ ਬੂਟਾ ਹੋਵੇ, ਜਦੋਂ ਆਪਾਂ ਕਿਤੇ ਖੇਤ ਚੋਂ ਲੰਘਦੇ ਹੈਗੇ ਆ, ਹਰ ਚੌਥਾ ਬੂਟਾ ਇਸ ਤਰੀਕੇ ਦਾ ਹੋ ਗਿਆ, ਤਾਂ ਫਿਰ ਉਹਦਾ ਕੋਈ ਹੱਲ ਨਹੀਂ ਹੋਣਾ। ਇਸ ਚੀਜ਼ ਦਾ ਨਾ ਫੰਗੀਸਾਈਡ ਨਾਲ ਹੱਲ ਹੋਣਾ। ਇਹ ਬੂਟੇ ਨੇ ਆਪਣੇ ਆਪ ਫੈਸਲਾ ਲਿਆ, ਉਹਨੇ ਸਹੀ ਫੈਸਲਾ ਲਿਆ। ਆਪਾਂ ਗਲਤ ਆ, ਆਪਾਂ ਅਵੇਸਲੇ ਹੈਗੇ ਆ। ਇਸ ਕੰਮ ਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ? ਆਪਾਂ ਹੁਣ ਇਹਨੂੰ ਖਾਦ ਦੇਣ ਦੀ ਲੋੜ ਨਹੀਂ, ਕੋਈ ਤਾਕਤ ਵਾਲੀ ਸਪਰੇਅ ਕਰਨੀ ਕਰ ਲਓ, ਫੰਗੀਸਾਈਡ ਕਰਨਾ ਕਰ ਲਓ, ਦਾਣਿਆਂ ਨੂੰ ਸੁਰੱਖਿਅਤ ਕਰਨਾ ਕਰ ਲਓ। ਝਾੜ ਤਾਂ ਘਟੂਗਾ, ਕਿਉਂਕਿ ਟਿੱਲਰ ਨਹੀਂ ਇਹਨੇ ਬਣਾਇਆ, ਟਿੱਲਰ ਬਣਾਉਣ ਵਾਲੀ ਅਵਸਥਾ ਇਹਦੀ ਚਲੀ ਗਈ ਹੈਗੀ ਹੈ, ਇਹਨੇ ਉਹ ਐਨਰਜੀ ਡਾਇਵਰਟ ਕਰਤੀ ਇੱਧਰਲੇ ਪਾਸੇ, ਠੀਕ ਹੈ। ਇਸ 'ਤੇ ਕਾਫੀ ਤਰ੍ਹਾਂ ਦੇ ਮੈਨੇ ਫੈਕਟੋਰੀਅਲ ਟਰਾਇਲ ਕੀਤੇ ਹੈਗੇ ਆ ਇਸ ਵਾਰ। ਇਹ ਜਿਹੜੀ ਪਹਿਲੀ ਗੱਲ ਤਾਂ ਸਾਰੇ ਲੋਕਾਂ ਨੂੰ ਸਮੱਸਿਆ ਇਹ ਆਉਂਦੀ ਨਹੀਂ, ਇਹ ਉਹਨਾਂ ਲੋਕਾਂ ਨੂੰ ਆਉਂਦੀ ਹੈਗੀ ਜਿਹੜੇ ਪਨੀਰੀ ਕਿਸੇ ਤੋਂ ਲੈ ਕੇ ਆਉਂਦੇ ਆ। ਉਹ ਅਗਲਾ ਵੇਚ ਦਿੰਦਾ ਹੈਗਾ 1500 2000 ਦੀ ਇੱਕ ਕਿੱਲੇ ਦੀ, ਅਤੇ ਪਨੀਰੀ ਤਾਂ ਹੁੰਦੀ ਆ ਉਹ ਕਈ ਵਾਰ ਜ਼ਿਆਦਾ ਵੱਡੀ, 35-40 ਦਿਨ ਦੀ ਜਾਂ ਇਸ ਤੋਂ ਵੱਡੀ, ਅਤੇ ਉਹ ਕਹਿ ਦਿੰਦਾ ਯਾਰ ਇਹ ਤਾਂ ਹਜੇ 20 ਕੁ ਦਿਨਾਂ ਦੀ ਹੈ, ਲੈ ਜਾ ਲੈ ਜਾ ਲੈ ਜਾ। ਲਿਆ ਕੇ ਅਗਲੇ ਨੂੰ ਲੇਬਰ ਮਿਲੀ ਵੀ ਹੁੰਦੀ ਆ, ਕੱਦੂ ਕੀਤਾ ਪਿਆ ਹੁੰਦਾ ਕਿਤੇ ਅਨਸਰ ਦੇ ਨੂੰ ਕੋਈ ਇਸ ਤਰ੍ਹਾਂ ਦਾ, ਕਈ ਵਾਰੀ ਖੇਤ ਲਾ ਲੈਂਦੇ ਹੈਗੇ ਆ। ਚਾਹੇ ਤੁਸੀਂ ਲੇਟ ਝੋਨਾ ਲਾਉਣੇ ਹੈਗੇ ਹੋ, ਕਈ ਵਾਰੀ ਝੋਨਾ ਡੁੱਬ ਜਾਂਦਾ ਵਾਹ ਕੇ ਲਾਉਣੇ ਹੈਗੇ ਹੋ, ਜਾਂ ਖਰਾਬ ਹੋ ਜਾਂਦਾ ਝੋਨਾ ਕਿਸੇ ਵਜ੍ਹਾ ਕਰਕੇ ਤਾਂ ਲਾਉਣੇ ਹੈਗੇ ਹੋ, ਜਾਂ ਤੁਹਾਡੀ ਪਨੀਰੀ ਥੁੜ ਜਾਂਦੀ ਹੈਗੀ ਹੈ, ਜਾਂ ਤੁਹਾਡਾ ਮੱਕੀ ਵਾਲਾ ਵਾਢਾ ਤੁਸੀਂ ਝੋਨਾ ਲੇਟ ਲਾਉਣੇ ਹੋ, ਤਾਂ ਇਸ ਤਰ੍ਹਾਂ ਦੀਆਂ ਕਈ ਵਾਰੀ ਕੰਡੀਸ਼ਨਾਂ ਹੁੰਦੀਆਂ, ਇਹ ਖਿਆਲ ਪਹਿਲਾਂ ਹੀ ਰੱਖਿਆ ਕਰੋ। ਜਿਹੜੀਆਂ ਵੀ ਕਿਸਮਾਂ ਬਾਸਮਤੀ ਹੈਗੀਆਂ ਜਾਂ ਪਰਮਲ ਹੈਗੀਆਂ, ਉਹ ਵੀ ਕਿਸਮਾਂ, ਇਹਨਾਂ ਦਾ ਤਾਂ ਬੀਜ ਰੱਖਿਆ ਜਾ ਸਕਦਾ। ਜੇ ਕੁਆਂਟਲ ਦੀ ਰਿਕੁਆਇਰਮੈਂਟ ਆ ਤਾਂ 2 ਰੱਖ ਲਿਆ ਕਰੋ, ਝਾੜ ਲਿਆ ਕਰੋ। ਇਹ ਨਾ ਹੋਇਆ ਕਰੇ ਵੀ ਸਾਡੀ 1000 ਗੱਟੇ ਦੀ ਢੇਰੀ ਮੰਡੀ 'ਚੋਂ ਤੁਲੀ ਹੈਗੀ ਹੈ ਅਤੇ ਉੱਥੋਂ ਇੱਕ ਗੱਟਾ ਪੱਖੇ ਵਾਲਾ ਚੱਕ ਲਿਆਂਦਾ ਜਾਂ ਕੰਬਾਈਨ ਦੀ ਟੈਂਕੀ 'ਚੋਂ ਰੱਖ ਲਿਆ। ਉਹ ਗਲਤ ਗੱਲਾਂ ਹੈਗੀਆਂ। ਉਹਦੇ 'ਚ ਮਿਕਸਿੰਗ ਹੋ ਸਕਦੀ ਹੈ, ਉਹ 'ਚ ਨਦੀਨਾਂ ਦਾ ਬੀਜ ਆ ਸਕਦਾ, ਉਹਦੇ ਵਿੱਚ ਅਦਰ ਝੋਨਾ ਵੀ ਹੋ ਸਕਦਾ। ਕੰਬਾਈਨ ਦੇ ਵਿੱਚ ਵੀ ਕਿੰਨਾ ਝੋਨਾ ਕੱਟ ਕੇ ਆਈ ਹੋਊਗੀ, ਕਿਸੇ ਸਾਈਡ 'ਤੇ ਕੋਈ 10 ਦਾਣੇ ਵੀ ਪਏ ਹੋਏ, ਉਹ ਵਿੱਚ ਮਿਕਸ ਹੋ ਗਏ, ਪ੍ਰੋਬਲਮ ਆਊਗੀ। ਤਾਂ ਜਦੋਂ ਇਹ ਸਾਰੇ ਝੋਨੇ 'ਚ ਇੱਕ ਸਿੰਗਲ ਵੈਰਾਈਟੀ ਲੱਗ ਰਹੀ ਹੈ, ਸਾਰਾ ਨਿਸਾਰਾ ਬਰਾਬਰ ਹੋ ਗਿਆ, ਇਹਦਾ ਕਿਸੇ ਵੀ ਕੋਈ ਦਾਣੇਦਾਰ ਸਪਰੇਅ, ਦਾਣੇਦਾਰ ਇਨਸੈਕਟੀਸਾਈਡ, ਕੋਈ ਫੰਗੀਸਾਈਡ, ਗਰੋਥ ਪ੍ਰਮੋਟਰ, ਕੁਛ ਵੀ ਇਹਦਾ ਹੱਲ ਨਹੀਂ ਕਰ ਸਕਦਾ। ਜ਼ਿੰਕ ਦੀਆਂ ਸਪਰੇਹਾਂ ਵੀ ਇਹਦਾ ਹੱਲ ਨਹੀਂ ਕਰ ਸਕਦੀਆਂ, ਕਿਉਂਕਿ ਝੋਨੇ ਨੇ ਆਪਣੀ ਅਗਲੀ ਪੀੜ੍ਹੀ ਵਧਾ ਤੀ।
ਮੈਨੂੰ ਸ਼ਬਦਾਂ ਨੂੰ ਕਹਿਣ ਲਈ ਥੋੜ੍ਹਾ ਜਿਹਾ ਸੋਚਣਾ ਪੈ ਰਿਹਾ ਕਿ ਇਹਦਾ ਮਤਲਬ ਇਹ ਹੈਗਾ ਵੀ ਤੁਸੀਂ ਬਿਨਾਂ ਵਿਆਹੇ ਮੁੰਡਾ ਜੰਮਤਾ, ਠੀਕ ਹੈ। ਇਹ ਬੇਟਾਈਮਾ ਉਸ ਨੇ ਆਪਦਾ ਇੱਕ ਬੱਚਾ ਤਿਆਰ ਕਰ ਲਿਆ ਜਿਹਦੀ ਲੋੜ ਨਹੀਂ ਸੀ। ਅੱਗੇ ਇਸ ਨੇ ਕਰਨਾ ਤਾਂ ਸੀਗਾ ਇਹ ਕੰਮ, ਜੇ ਇਹੀ ਕੰਮ ਉਹ 20 ਦਿਨ ਖੜ੍ਹ ਕੇ ਕਰਦਾ ਤਾਂ ਹੋ ਸਕਦਾ ਵੀ ਇਹਦਾ ਉਹ ਚੰਗਾ ਝਾੜ ਆ ਸਕਦਾ, ਕੋਈ ਟਿੱਲਰ ਬਣ ਜਾਂਦਾ, ਯੂਨੀਫਾਰਮਿਟੀ ਆਉਂਦੀ। ਕੁਛ ਟਿੱਲਰ ਤਾਂ ਇਹ ਪਹਿਲਾਂ ਹੀ ਪੱਕ ਜਾਣਗੇ, ਕੁਛ ਕੱਚਾ ਖੜ੍ਹਾ ਹੋਊਗਾ ਝੋਨਾ, ਇਹਦਾ ਝਾੜ ਮਤਲਬ 20%, 10%, 25% ਵੀ ਘੱਟ ਸਕਦਾ ਹੈਗਾ। ਹੁਣ ਜਿਹੜਾ ਤੁਸੀਂ ਖਰਚ ਕਰ ਰਹੇ ਹੋ ਬੇਫਾਲਤੂ, ਉਹਦੀ ਲੋੜ ਨਹੀਂ ਹੈਗੀ। ਇਸ ਤਰ੍ਹਾਂ ਦੀਆਂ ਗਲਤੀਆਂ ਕਿਸੇ ਕਿਸੇ ਕੋਲ ਹੁੰਦੀਆਂ, ਅਤੇ ਜਦੋਂ ਕੋਈ ਕਮੈਂਟਾਂ ਦੇ ਵਿੱਚ ਵੀਡੀਓ ਪਾ ਦਿੰਦਾ ਹੈਗਾ ਜਾਂ ਇਨਬਾਕਸ ਭੇਜ ਦਿੰਦਾ ਹੈਗਾ ਵੀ ਇਹਦਾ ਕੀ ਹੱਲ ਕਰੀਏ, ਇਹਦਾ ਕੋਈ ਹੱਲ ਨਹੀਂ ਹੈ। ਅਵੇਸਲੇ ਨਾ ਹੋ, ਅਗੇਤੀ ਤਿਆਰੀ ਰੱਖੋ, ਆਪਣੀ ਡੈਰੀ ਨੂੰ ਕਾਮਯਾਬ ਰੱਖੋ। ਹਰ ਇੱਕ ਗਲਤੀ ਲਿਖੋ, ਦੁਬਾਰੇ ਨਹੀਂ ਕਰਨੀ। ਹਰ ਇੱਕ ਚੰਗਾ ਤਜਰਬਾ ਲਿਖੋ, ਦੁਬਾਰੇ ਬਹੁਤ ਵਾਰੀ ਕਰਨਾ, ਦੂਜਿਆਂ ਨੂੰ ਵੀ ਦੱਸਣਾ। ਬਹੁਤ ਧੰਨਵਾਦ, thank you.